ਜੀ ਆਇਆਂ ਨੂੰ ਪਿਆਰੇ ਵਿਦਿਆਰਥੀਓ, 8ਵੀਂ ਜਮਾਤ ਦੀ ਵਿਗਿਆਨ ਦੀ ਕਿਤਾਬ ਦਾ ਅਧਿਆਇ 10ਵਾਂ ਧੁਨੀ, ਤੇ ਇਸ ਅਧਿਆਇ ਦੇ ਜਿਹੜੇ ਅੰਦਰਲੇ ਪਾਠ ਦੇ ਅੰਦਰਲੇ ਸਵਾਲ ਹੈਗੇ ਨੇ ਪੰਨਾ ਨੰਬਰ 129, 130 ਅਤੇ 131 ਦੇ, ਉਹ ਜਿਹੜੇ ਪ੍ਰਸ਼ਨ ਨੇ ਅਸੀਂ ਉਹਨਾਂ ਦੇ ਉੱਤਰ ਇਸ ਵੀਡੀਓ ਵਿੱਚ ਕਰਾਂਗੇ। ਤੇ ਤੁਸੀਂ ਵੀਡੀਓ ਨੂੰ ਬੜੇ ਧਿਆਨ ਦੇ ਨਾਲ ਦੇਖੋ, ਸੁਣੋ ਤੇ ਸਮਝੋ। ਜਿਹੜੇ ਤੁਹਾਡੇ ਲਈ ਉੱਤਰ ਤਿਆਰ ਕੀਤੇ ਗਏ ਨੇ ਉਹ ਸਾਰਿਆਂ ਨੂੰ ਆਪਣੀ ਨੋਟਬੁੱਕ ਵਿੱਚ ਉਤਾਰ ਲਓ, ਪਰ ਮਗਰੋਂ ਦੀ ਇਹਨਾਂ ਨੂੰ ਸਾਰਿਆਂ ਨੂੰ ਯਾਦ ਕਰਕੇ, ਕੰਠ ਕਰਕੇ, ਬਿਨਾਂ ਦੇਖੇ ਆਪਣੇ ਆਪ ਇੱਕ ਵਾਰ ਲਿਖਣ ਦਾ ਅਭਿਆਸ ਤੁਸੀਂ ਜ਼ਰੂਰ ਕਰ ਲੈਣਾ। ਤੇ ਨਾਲੇ ਬੱਚਿਓ, ਇਸੀ ਚੈਨਲ ਦੇ ਉੱਤੇ ਤੁਹਾਡੀ 8ਵੀਂ ਜਮਾਤ ਦੀਆਂ ਕੁਝ ਹੋਰ ਪਲੇਲਿਸਟਾਂ ਵੀ ਹਨ, ਜਿਵੇਂ ਕਿ 8ਵੀਂ ਗਣਿਤ, 8th English, 8th grammar, ਗਣਿਤ ਦੇ ਸਿਧਾਂਤ, ਮੈਥ ਸ਼ਾਰਟਕਟਸ ਐਂਡ ਟ੍ਰਿਕਸ, ਤੇ ਤੁਸੀਂ ਉਹ ਵੀਡੀਓਜ਼ ਵੀ ਅੰਗਰੇਜ਼ੀ ਦੇ ਤੇ ਗਣਿਤ ਦੇ ਵੀ ਦੇਖ ਸਕਦੇ ਹੋ। ਆਓ ਦੇਖੀਏ ਬੱਚਿਓ ਹੁਣ ਇਹ ਵਾਲੇ ਸਵਾਲ। ਸੋ ਪੰਨਾ ਨੰਬਰ 129 ਦੇ ਸਵਾਲ ਨੇ ਹੈ। ਪ੍ਰਸ਼ਨ ਪਹਿਲਾ ਹੈਗਾ, ਧੁਨੀ ਕੀ ਹੈ? ਸੋ ਇਹਦਾ ਜਵਾਬ ਹੈ, ਧੁਨੀ ਸਾਡੇ ਕੰਨਾਂ ਤੇ ਹੋਣ ਵਾਲਾ ਅਹਿਸਾਸ ਹੈ, ਫੀਲਿੰਗ ਹੈਗੀ ਹੈ। ਧੁਨੀ ਕੰਪਨ ਕਰ ਰਹੀ ਵਸਤੂ ਤੋਂ ਪੈਦਾ ਹੁੰਦੀ ਹੈ ਅਤੇ ਇਹ ਕੰਨਾਂ ਤੇ ਹੋਣ ਵਾਲੇ ਕੰਪਨ ਤੋਂ ਸੁਣਾਈ ਦਿੰਦੀ ਹੈ। ਜਦੋਂ ਧੁਨੀ ਦੀਆਂ ਕਿਰਨਾਂ, ਤਰੰਗਾਂ ਸਾਡੇ ਕੰਨਾਂ 'ਚ ਆਉਂਦੀਆਂ ਤੇ ਕੰਨ ਦਾ ਪਰਦਾ ਕੰਬਦਾ ਹੈ, ਉਹਦਾ ਕੰਪਨ ਹੁੰਦਾ ਹੈ ਤੇ ਉਹਦੇ ਨਾਲ ਸਾਨੂੰ ਧੁਨੀ ਸੁਣਾਈ ਦਿੰਦੀ ਹੈ। ਧੁਨੀ ਇੱਕ ਕਿਸਮ ਦੀ ਊਰਜਾ ਹੈ, ਇਹ ਊਰਜਾ ਦਾ ਇੱਕ ਰੂਪ ਹੈ, ਜਿਸ ਰਾਹੀਂ ਅਸੀਂ ਵੱਖ-ਵੱਖ ਆਵਾਜ਼ਾਂ ਨੂੰ ਸੁਣਦੇ ਅਤੇ ਪਛਾਣਦੇ ਹਾਂ। ਅਗਲਾ ਦੇਖੀਏ ਪ੍ਰਸ਼ਨ ਨੰਬਰ ਦੂਜਾ, ਜਦੋਂ ਡਰਮ ਨੂੰ ਡੰਡੇ ਨਾਲ ਵਜਾ ਕੇ ਉਸ ਉੱਪਰ ਚੌਲਾਂ ਦੇ ਦਾਣੇ ਰੱਖੇ ਜਾਂਦੇ ਹਨ ਤਾਂ ਉਹ ਹਲਚਲ ਕਿਉਂ ਕਰਦੇ ਹਨ? ਤੁਸੀਂ ਬੱਚਿਓ ਇੱਕ ਡਰਮ ਲਵੋ ਜਾਂ ਢੋਲਕੀ ਜਿਹੜਾ ਹੁੰਦਾ, ਜਿਹੜਾ ਅਸੀਂ ਸਕੂਲ ਦਾ ਬੈਂਡ ਹੁੰਦਾ, ਉਹਨੂੰ ਤੁਸੀਂ ਲੇਟਵਾਂ ਕਰਕੇ ਰੱਖ ਦੇਵੋ, ਹੈ ਨਾ, ਤੇ ਉਹ 'ਤੇ ਚੌਲ ਦੇ ਦਾਣੇ ਪਾਓ ਜਾਂ ਦਾਲ ਦੇ ਦਾਣੇ ਪਾ ਦਿਓ, ਮੂੰਗੀ ਦੀ ਦਾਲ ਪਾ ਦਿਓ, ਮੋਠ ਦੇ ਪਾ ਦਿਓ, ਮਾਂਹ ਦੀ ਦਾਲ ਦੇ ਪਾ ਦਿਓ, ਛੋਲਿਆਂ ਦੇ ਦਾਣੇ ਪਾ ਦਿਓ, ਚੌਲਾਂ ਦੇ ਦਾਣੇ ਪਾ ਦਿਓ, ਤੇ ਉਹ ਡੰਡੇ ਨਾਲ ਵਜਾਓ ਤੇ ਮਾੜੀ ਪਹਿਲੇ ਵਜਾਓ ਉਹਨੂੰ ਤੇ ਉਹ 'ਤੇ ਦਾਣੇ ਛੱਡ ਦਿਓ, ਤੇ ਉਹ ਤੁਸੀਂ ਦੇਖੋ ਦਾਣੇ ਵੀ ਨਾ ਉੱਤੇ ਨਾਚ ਕਰਨਗੇ, ਟੱਪਣਗੇ। ਉਹ ਕਹਿੰਦੇ ਹਲਚਲ ਕਿਉਂ ਕਰਦੇ ਨੇ? ਸੋ ਇਹਦਾ ਜਵਾਬ ਇੱਦਾਂ ਲਿਖਣਾ ਹੈ, ਅਸੀਂ ਜਾਣਦੇ ਹਾਂ ਕਿ ਧੁਨੀ ਕੰਪਨ ਕਰ ਰਹੀ ਵਸਤੂ ਦੁਆਰਾ ਪੈਦਾ ਹੁੰਦੀ ਹੈ। ਇਹ ਕਥਨ ਨੂੰ ਚੰਗੀ ਤਰ੍ਹਾਂ ਸਮਝ ਲਓ ਤੇ ਕੰਠ ਕਰ ਲਓ। ਜਦੋਂ ਡਰਮ ਨੂੰ ਡੰਡੇ ਨਾਲ ਵਜਾਇਆ ਜਾਂਦਾ ਹੈ ਤਾਂ ਉਸ ਦੀ ਸਤ੍ਹਾ, ਉਹਦਾ ਜਿਹੜਾ ਪਰਦਾ ਹੁੰਦਾ ਉਹ ਚਮੜੇ ਦਾ ਜਿਹੜਾ ਚਾੜ੍ਹਿਆ ਹੁੰਦਾ ਉੱਤੇ, ਉਸ ਦੀ ਸਤ੍ਹਾ ਕੰਪਨ ਕਰਦੀ ਹੈ। ਇਸ ਕੰਪਨ ਕਰਦੀ ਸਤ੍ਹਾ ਦੇ ਕਾਰਨ ਹੀ ਉਸ ਉੱਪਰ ਰੱਖੇ ਚੌਲਾਂ ਦੇ ਦਾਣੇ ਹਲਚਲ ਕਰਦੇ ਹਨ। ਠੀਕ ਹੈ, ਹੁਣ ਪ੍ਰਸ਼ਨ ਤੀਜਾ ਆ ਗਿਆ, ਕਹਿੰਦੇ ਕੀ ਕੋਈ ਵਸਤੂ ਬਿਨਾਂ ਕੰਪਨ ਦੇ ਧੁਨੀ ਪੈਦਾ ਕਰ ਸਕਦੀ ਹੈ? ਤੇ ਜਵਾਬ ਹੈ ਬੱਚਿਓ ਜੀ ਨਹੀਂ। ਅੱਗੇ ਤੁਸੀਂ ਇੱਦਾਂ ਲਿਖ ਸਕਦੇ ਹੋ ਪੂਰਾ, ਧੁਨੀ ਸਿਰਫ ਕੰਪਨ ਕਰ ਰਹੀ ਵਸਤੂ ਦੁਆਰਾ ਪੈਦਾ ਹੁੰਦੀ ਹੈ। ਜੇ ਵਸਤੂ ਕੰਪਨ ਨਹੀਂ ਕਰਦੀ ਪਈ ਤੇ ਧੁਨੀ ਪੈਦਾ ਨਹੀਂ ਹੋਏਗੀ। ਠੀਕ ਹੈ, ਅੱਗੇ ਚਲੀਏ।
ਹੁਣ ਆ ਗਿਆ ਬੱਚਿਓ ਪੰਨਾ ਨੰਬਰ 130 ਅਤੇ ਪੰਨਾ ਨੰਬਰ 131 ਦੇ ਸਵਾਲ। ਪ੍ਰਸ਼ਨ ਪਹਿਲਾ ਹੈਗਾ, ਹੇਠ ਲਿਖਿਆਂ ਦੀ ਪਰਿਭਾਸ਼ਾ ਦਿਓ। ਸੋ ਤਿੰਨ ਜਿਹੜੇ ਨਵੇਂ ਸ਼ਬਦ ਨੇ, ਇੱਕ ਹੈਗਾ ਆਯਾਮ, ਬੀ ਹੈਗਾ ਆਵਰਤੀ ਤੇ ਸੀ ਹੈਗਾ ਆਵਰਤਕਾਲ। ਸੋ ਅਸੀਂ ਊੜਾ ਮਤਲਬ ਉੱਤਰ ਜਿਹੜਾ ਹੈਗਾ ਪਹਿਲੇ ਦਾ ਕਰਦੇ ਹਾਂ ਭਾਗ ਏ ਦਾ ਆਯਾਮ। ਕੰਪਨ ਕਰਦੀ ਵਸਤੂ ਦੀ ਮੱਧਮਾਨ ਸਥਿਤੀ ਤੋਂ ਵੱਧ ਤੋਂ ਵੱਧ ਦੂਰੀ ਨੂੰ ਉਸ ਦਾ ਆਯਾਮ, ਜਿਹਨੂੰ ਇੰਗਲਿਸ਼ ਵਿੱਚ ਕਹਿੰਦੇ ਐਂਪਲੀਟਿਊਡ, ਕਿਹਾ ਜਾਂਦਾ ਹੈ। ਅਤੇ ਆਯਾਮ ਦੀ SI, SI ਦਾ ਮਤਲਬ ਹੁੰਦਾ international system of units, SI ਇਕਾਈ ਮੀਟਰ, ਜਿਹਨੂੰ ਅਸੀਂ ਅੰਗਰੇਜ਼ੀ 'ਚ ਐਮ ਕਰਕੇ ਸ਼ਾਰਟ ਕਰਕੇ ਲਿਖਦੇ ਹਾਂ, ਛੋਟਾ ਕਰਕੇ ਹੈ। ਸੋ ਇਹ ਦੋ ਸੈਂਟੈਂਸ, ਦੋ ਵਾਕ ਜਿਹੜੇ ਨੇ ਤੁਹਾਨੂੰ ਕੰਠ ਕਰ ਲੈਣੇ ਚਾਹੀਦੇ ਨੇ। ਕੰਪਨ ਕਰਦੀ ਵਸਤੂ ਦੀ ਮੱਧਮਾਨ ਸਥਿਤੀ ਤੋਂ ਵੱਧ ਤੋਂ ਵੱਧ ਦੂਰੀ ਨੂੰ ਉਸ ਦਾ ਆਯਾਮ ਕਿਹਾ ਜਾਂਦਾ ਹੈ ਅਤੇ ਆਯਾਮ ਦੀ SI ਇਕਾਈ ਮੀਟਰ ਹੈ। ਅੱਗੇ ਚਲੀਏ। ਹੁਣ ਆ ਗਿਆ ਬੀ, ਆਵਰਤੀ। ਆਵਰਤੀ ਜਾਂ ਆਵਰਤੀ, ਵਾਵੇ ਨੂੰ ਸਿਹਾਰੀ ਪਾਣੀ ਮੈਂ ਭੁੱਲ ਗਿਆ ਖਰੇ, ਉਹ ਲਿਖ ਲੈਣਾ ਤੁਸੀਂ। ਕਹਿੰਦੇ ਵਸਤੂ ਦੇ ਬਾਰ-ਬਾਰ ਇੱਧਰ ਉੱਧਰ ਜਾਂ ਅੱਗੇ ਪਿੱਛੇ ਗਤੀ ਕਰਨ ਦੀ ਕਿਰਿਆ ਨੂੰ ਕੰਪਨ, ਜਿਹਨੂੰ ਅੰਗਰੇਜ਼ੀ 'ਚ ਕਹਿੰਦੇ ਆ ਵਾਈਬ੍ਰੇਸ਼ਨ ਜਾਂ ਔਸੀਲੇਸ਼ਨ, ਠੀਕ ਹੈ, ਕਿਹਾ ਜਾਂਦਾ ਹੈ। ਮਤਲਬ ਕਿ ਜਿਹੜੇ ਡਰਮ ਵਜਾਉਂਦੇ ਹਾਂ ਜਾਂ ਕੋਈ ਪੈਂਡੂਲਮ ਹਿਲਾਉਂਦੇ ਹਾਂ, ਢੋਲਕ ਨੂੰ ਹਿਲਾਉਂਦੇ ਹਾਂ ਤੇ ਅੱਗੇ ਪਿੱਛੇ ਅੱਗੇ ਪਿੱਛੇ ਜਾਂ ਇੱਧਰ ਉੱਧਰ ਹੁੰਦਾ ਹੈ, ਤੇ ਉਸ ਜਿਹੜੀ ਕਿਰਿਆ ਹੈ ਇਹਨੂੰ ਕਿਹਾ ਜਾਂਦਾ ਕੰਪਨ। ਤੇ ਕਹਿੰਦੇ ਇੱਕ ਸੈਕਿੰਡ ਵਿੱਚ ਹੋਣ ਵਾਲੇ ਕੰਪਨਾਂ ਦੀ ਸੰਖਿਆ ਨੂੰ ਆਵ੍ਰਿਤੀ, ਜਿਹਨੂੰ ਅੰਗਰੇਜ਼ੀ 'ਚ ਕਹਿੰਦੇ ਆ ਫ੍ਰੀਕੁਐਂਸੀ, ਕਿਹਾ ਜਾਂਦਾ ਹੈ। ਆਵ੍ਰਿਤੀ ਦੀ SI ਇਕਾਈ ਹਰਟਜ਼, HERTZ hertz ਹੈ, ਜਿਸ ਨੂੰ ਸੰਖੇਪ ਰੂਪ ਵਿੱਚ HZ ਕਰਕੇ ਲਿਖਿਆ ਜਾਂਦਾ ਹੈ, H ਵੱਡਾ ਤੇ Z ਛੋਟਾ। ਸੋ HERTZ ਪੂਰਾ ਲਿਖਣ ਦੀ ਲੋੜ ਨਹੀਂ ਹੈਗੀ, ਅਸੀਂ ਸੰਖੇਪ ਰੂਪ ਵਿੱਚ ਇਹਨੂੰ HZ ਕਰਕੇ ਲਿਖਦੇ ਹਾਂ, ਠੀਕ ਹੈ, ਲਿਖਿਆ ਜਾਂਦਾ ਹੈ। ਮਿਸਾਲ ਦੇ ਤੌਰ ਤੇ ਅਸੀਂ ਉਦਾਹਰਨ ਲੈਂਦੇ ਹਾਂ, 1 ਹਰਟਜ਼ ਦਾ ਕੀ ਮਤਲਬ ਹੋਇਆ? 1 ਹਰਟਜ਼ ਦਾ ਮਤਲਬ ਹੈ 1 ਸੈਕਿੰਡ ਵਿੱਚ ਇੱਕ ਕੰਪਨ, ਅਤੇ 500 ਹਰਟਜ਼ ਦਾ ਮਤਲਬ ਹੈ 1 ਸੈਕਿੰਡ ਵਿੱਚ 500 ਕੰਪਨ। ਭਾਵ ਬੱਚਿਓ, ਹਰਟਜ਼ ਦੇ ਮੋਹਰੇ ਜਿੰਨੀ ਸੰਖਿਆ ਹੋਏਗੀ, ਇਹਦਾ ਮਤਲਬ ਕਿ 1 ਸੈਕਿੰਡ ਦੇ ਵਿੱਚ ਉਨੇ ਹੀ ਕੰਪਨ ਹੋ ਰਹੇ ਹਨ। ਠੀਕ ਹੈ, ਅੱਗੇ ਚਲੀਏ। ਸੀ ਆ ਗਿਆ ਬੱਚਿਓ ਆਵਰਤਕਾਲ। ਕੰਪਨ ਕਰਦੀ ਵਸਤੂ ਵੱਲੋਂ ਇੱਕ ਕੰਪਨ ਪੂਰਾ ਕਰਨ ਲਈ ਲੱਗੇ ਸਮੇਂ ਨੂੰ ਆਵਰਤਕਾਲ, ਜਿਹਨੂੰ ਅੰਗਰੇਜ਼ੀ ਕਹਿੰਦੇ ਟਾਈਮ ਪੀਰੀਅਡ, ਕਿਹਾ ਜਾਂਦਾ ਹੈ। ਇੱਥੇ ਟਿੱਪੀ ਮਿਸ ਹੋ ਗਈ ਬੱਚਿਓ, ਇਹ ਟਿੱਪੀ ਲਾ ਲਿਓ ਇੱਥੇ, ਸਪੈਲਿੰਗ ਮਿਸਟੇਕ ਮੈਨੂੰ ਨਹੀਂ ਚੰਗੇ ਲੱਗਦੇ, ਇੱਥੇ ਟਿੱਪੀ ਆਣੀ ਸੀ, ਹੈ ਨਾ। ਸੋ ਇੱਥੇ ਨੰਨੇ ਉੱਤੇ ਟਿੱਪੀ। ਸੋ ਲੱਗੇ ਸਮੇਂ ਨੂੰ ਆਵਰਤਕਾਲ, ਜਿਹਨੂੰ ਅੰਗਰੇਜ਼ੀ 'ਚ ਕਹਿੰਦੇ ਆ ਟਾਈਮ ਪੀਰੀਅਡ, ਕਿਹਾ ਜਾਂਦਾ ਹੈ। ਆਵਰਤਕਾਲ ਦੀ SI ਇਕਾਈ, ਸੈਕਿੰਡ ਹੈ। ਸੈਕਿੰਡ ਨੂੰ ਅਸੀਂ ਛੋਟਾ ਕਰਕੇ ਐਸ ਲਿਖਦੇ ਹਾਂ, ਜਿੱਦਾਂ ਮੀਟਰ ਦਾ ਐਮ ਲਿਖਦੇ ਹਾਂ, ਸੈਕਿੰਡ ਦਾ ਐਸ ਲਿਖਦੇ ਹਾਂ ਹੈ। ਆਵਰਤਕਾਲ 0.1 ਸਕਿੰਟ ਦਾ ਕੀ ਮਤਲਬ ਹੋਇਆ? ਦਾ ਮਤਲਬ ਹੈ ਕਿ ਇੱਕ ਕੰਪਨ ਪੂਰਾ ਕਰਨ ਲਈ 0.1 ਸੈਕਿੰਡ ਲੱਗਾ। ਸੋ ਬੱਚਿਓ, ਜਿੰਨਾ ਵੀ ਆਵਰਤਕਾਲ ਲਿਖਿਆ ਹੋਵੇ, ਐਸ ਦੇ ਮੋਹਰੇ ਸੰਖਿਆ ਹੋਵੇ, ਇਹਦਾ ਮਤਲਬ ਕਿ ਉਨੇ ਸਮੇਂ ਵਿੱਚ ਇੱਕ ਕੰਪਨ ਪੂਰਾ ਹੋਇਆ। ਇਹਦਾ ਮਤਲਬ ਮੱਧਮਾਨ ਸਥਿਤੀ ਤੋਂ ਸੱਜੇ, ਸੱਜੇ ਤੋਂ ਮੱਧਮਾਨ ਸਥਿਤੀ, ਫਿਰ ਮੱਧਮਾਨ ਤੋਂ ਖੱਬੇ ਤੇ ਖੱਬੇ ਤੋਂ ਮੁੜ ਕੇ ਫਿਰ ਮੱਧਮਾਨ ਸਥਿਤੀ, ਇਹਨੂੰ ਕਿਹਾ ਜਾਂਦਾ ਇੱਕ ਕੰਪਨ। ਮਤਲਬ ਕਿ ਮੱਧਮਾਨ ਸਥਿਤੀ ਤੋਂ ਇੱਧਰ, ਫਿਰ ਮੱਧਮਾਨ ਸਥਿਤੀ ਤੋਂ ਹੁੰਦੇ ਹੋਏ ਉੱਧਰ, ਤੇ ਉੱਧਰ ਤੋਂ ਫਿਰ ਮੁੜ ਕੇ ਮੱਧਮਾਨ ਸਥਿਤੀ ਤੇ ਆਏ, ਤੇ ਉਹਨੂੰ ਕਿਹਾ ਜਾਂਦਾ ਹੈ ਇੱਕ ਕੰਪਨ। ਠੀਕ ਹੈ ਬੱਚਿਓ? ਸੋ 0.1 ਸੈਕਿੰਡ ਦਾ ਮਤਲਬ ਹੈ ਕਿ ਟਾਈਮ ਪੀਰੀਅਡ, ਆਵਰਤਕਾਲ ਦਾ ਮਤਲਬ ਹੈ ਕਿ ਇਸ ਕਿਰਿਆ ਨੂੰ ਮੱਧਮਾਨ ਸਥਿਤੀ ਤੋਂ ਇੱਧਰ ਤੇ ਫਿਰ ਮੱਧਮਾਨ ਸਥਿਤੀ ਤੋਂ ਹੁੰਦੇ ਹੋਏ ਉੱਧਰ ਤੇ ਉੱਧਰ ਤੋਂ ਫਿਰ ਮੱਧਮਾਨ ਸਥਿਤੀ 'ਚ ਆਉਣ ਨੂੰ 0.1 ਸੈਕਿੰਡ ਲੱਗਾ। ਠੀਕ ਹੈ। ਪ੍ਰਸ਼ਨ ਦੂਜਾ, ਜਦੋਂ ਢੋਲਕ ਦਾ ਗੋਲਾ ਵਿਰਾਮ ਦੀ ਸਥਿਤੀ ਵਿੱਚ ਹੁੰਦਾ ਹੈ ਤਾਂ ਉਸ ਸਥਿਤੀ ਨੂੰ ਕੀ ਕਹਿੰਦੇ ਹਨ? ਸੋ ਇਹਦਾ ਜਵਾਬ ਹੈ, ਢੋਲਕ ਦੇ ਗੋਲੇ ਦੀ ਵਿਰਾਮ ਦੀ ਸਥਿਤੀ ਨੂੰ ਮੱਧਮਾਨ ਸਥਿਤੀ। ਇਹ ਬੱਚੋ ਸਾਰੀ ਜਿਹੜੀ ਸ਼ਬਦਾਵਲੀ ਹੈ, ਆਵਰਤਕਾਲ, ਆਵ੍ਰਿਤੀ ਤੇ ਆਪਣਾ ਕੰਪਨ, ਮੱਧਮਾਨ ਸਥਿਤੀ, ਇਹ ਸਭ ਤੁਹਾਨੂੰ ਚੇਤੇ ਹੋਣੇ ਚਾਹੀਦੇ ਨੇ, ਕੰਠ ਕਰਨੇ ਪੈਣਗੇ। ਇਹਨੂੰ ਅੰਗਰੇਜ਼ੀ 'ਚ ਕਿਹਾ ਜਾਂਦਾ ਮੀਨ ਪੋਜੀਸ਼ਨ ਕਹਿੰਦੇ ਹਨ। ਠੀਕ ਹੈ, ਅੱਗੇ ਚਲੀਏ। ਪ੍ਰਸ਼ਨ ਤੀਜਾ, ਆਵ੍ਰਿਤੀ ਦੀ ਇਕਾਈ ਦੱਸੋ ਅਤੇ ਉਸ ਦੀ ਪਰਿਭਾਸ਼ਾ ਲਿਖੋ। ਬੱਚਿਓ, ਇਹ ਸਵਾਲ ਅਸੀਂ ਪਹਿਲੇ ਵੀ ਕਰ ਚੁੱਕੇ ਹਾਂ, ਉਹ ਜਿਹੜਾ ਪਹਿਲਾ ਸਵਾਲ ਸੀਗਾ, ਪਰ ਇਹਨਾਂ ਨੇ ਫਿਰ ਦੂਜੇ ਰੂਪ ਵਿੱਚ ਪੁੱਛ ਲਿਆ। ਸੋ ਪਹਿਲੇ ਤੇ ਆਵਰਤੀ ਦੀ ਇਕਾਈ, ਆਵਰਤੀ ਦੀ ਇਕਾਈ ਹਰਟਜ਼ ਹੈ, ਜਿਸ ਨੂੰ ਸੰਖੇਪ ਰੂਪ ਵਿੱਚ HZ ਕਰਕੇ ਲਿਖਿਆ ਜਾਂਦਾ ਹੈ। ਵਸਤੂ ਦੇ ਬਾਰ-ਬਾਰ ਇੱਧਰ-ਉੱਧਰ ਜਾਂ ਅੱਗੇ ਪਿੱਛੇ ਗਤੀ ਕਰਨ ਦੀ ਕਿਰਿਆ ਨੂੰ ਕੰਪਨ ਕਿਹਾ ਜਾਂਦਾ ਹੈ, ਔਸੀਲੇਸ਼ਨ। ਤੇ 1 ਸੈਕਿੰਡ ਵਿੱਚ ਹੋਣ ਵਾਲੇ ਕੰਪਨਾਂ ਦੀ ਸੰਖਿਆ ਨੂੰ ਆਵ੍ਰਿਤੀ, ਜਿਹਨੂੰ ਅੰਗਰੇਜ਼ੀ 'ਚ ਕਹਿੰਦੇ ਫ੍ਰੀਕੁਐਂਸੀ ਕਿਹਾ ਜਾਂਦਾ ਹੈ। ਠੀਕ ਹੈ ਬੱਚਿਓ? ਸੋ ਮਿਸਾਲ ਵਜੋਂ 13 ਹਰਟਜ਼ ਦਾ ਮਤਲਬ ਹੈ 1 ਸੈਕਿੰਡ ਵਿੱਚ 13 ਕੰਪਨ ਹੋਏ। ਠੀਕ ਹੈ, ਅਤੇ 2000 ਹਰਟਜ਼ ਦਾ ਮਤਲਬ ਹੋ ਗਿਆ 1 ਸੈਕਿੰਡ ਵਿੱਚ 2000 ਕੰਪਨ ਹੋ ਰਹੇ ਹਨ ਜਾਂ ਹੋਏ ਜਾਂ ਹੁੰਦੇ ਹਨ। ਠੀਕ ਹੈ ਬੱਚਿਓ? ਸੋ ਜਿੰਨੇ ਹਰਟਜ਼ ਉਨੇ ਹੀ ਕੰਪਨ 1 ਸੈਕਿੰਡ ਦੇ ਵਿੱਚ। ਆਖਰੀ ਪ੍ਰਸ਼ਨ ਬੜਾ ਮਹੱਤਵਪੂਰਨ ਬੱਚਿਓ, ਸੰਖਿਆਤਮਕ ਸਵਾਲਾਂ ਲਈ, ਨੂਮੈਰੀਕਲ ਪ੍ਰੋਬਲਮ ਲਈ। ਆਵਰਤਕਾਲ ਅਤੇ ਆਵ੍ਰਿਤੀ ਵਿੱਚ ਕੀ ਸੰਬੰਧ ਹੈ? ਦੋਨਾਂ 'ਚ ਕੀ ਸੰਬੰਧ ਹੈ? ਸੋ ਬੱਚਿਓ, ਇਹਦਾ ਜਵਾਬ ਹੈ, ਆਵਰਤਕਾਲ ਅਤੇ ਆਵ੍ਰਿਤੀ ਦਾ ਗੁਣਨਫਲ ਹਮੇਸ਼ਾ ਇੱਕ ਹੁੰਦਾ ਹੈ। ਇਹ ਸੰਬੰਧ ਹੈ ਦੋਨਾਂ ਦਾ।
ਭਾਵ ਦੋਨੋਂ ਇੱਕ ਦੂਜੇ ਦੇ ਉਲਟ ਕਰਮ ਹਨ। ਤੇ ਅਸੀਂ ਇਹਨੂੰ ਫਿਰ ਗਣਿਤ ਦੇ ਰੂਪ 'ਚ ਇੱਦਾਂ ਲਿਖ ਸਕਦੇ ਹਾਂ, ਆਵਰਤਕਾਲ ਭਾਵ ਆਵਰਤਕਾਲ ਗੁਣਾ ਆਵਰਤੀ ਬਰਾਬਰ 1। ਤੇ ਇਹਨੂੰ ਅਸੀਂ ਬੱਚੋ ਦੋ ਇੱਦਾਂ ਕਰਕੇ ਲਿਖ ਸਕਦੇ ਹਾਂ, ਜਾਂ ਆਵਰਤੀ ਦਾ ਮਤਲਬ ਕੀ ਹੋਇਆ ਕਿ 1 ਬਟਾ ਥੱਲੇ ਆ ਗਿਆ ਆਵਰਤਕਾਲ, ਤੇ ਜਾਂ ਇੱਦਾਂ ਲਿਖ ਲਵੋ, ਆਵਰਤਕਾਲ ਇੱਥੇ ਚਲਾ ਗਿਆ, ਆਵਰਤੀ ਥੱਲੇ ਆ ਗਿਆ, ਮਤਲਬ ਕਿ ਆਵਰਤਕਾਲ ਕਿਹਦੇ ਬਰਾਬਰ ਹੋ ਜਾਏਗਾ? 1 ਬਟਾ ਆਵਰਤੀ। ਸੋ ਇਹ ਬੱਚਿਓ ਇਹ ਚੀਜ਼, ਇਹ ਜਿਹੜਾ ਸੂਤਰ ਹੈਗਾ, ਫਾਰਮੂਲਾ ਹੈ, ਇਹਨੂੰ ਚੰਗੀ ਤਰ੍ਹਾਂ ਸਮਝ ਲਵੋ ਵੀ ਇਹ ਤਿੰਨ ਰੂਪ ਨੇ ਇਹਦਾ ਲਿਖ ਸਕਦੇ ਹਾਂ, ਆਵਰਤਕਾਲ ਗੁਣਾ ਆਵਰਤੀ ਬਰਾਬਰ 1, ਭਾਵ ਅਸੀਂ ਜਾਂ ਇੱਦਾਂ ਲਿਖ ਸਕਦੇ ਹਾਂ ਆਵਰਤੀ ਬਰਾਬਰ 1 ਬਟਾ ਆਵਰਤਕਾਲ, ਤੇ ਜਾਂ ਅਸੀਂ ਇਹ ਵੀ ਲਿਖ ਸਕਦੇ ਹਾਂ ਆਵਰਤਕਾਲ ਬਰਾਬਰ 1 ਬਟਾ ਆਵਰਤੀ। ਇਹਦਾ ਮਤਲਬ ਹੈ ਬੱਚਿਓ, ਜੇ ਤੁਹਾਨੂੰ ਆਵਰਤੀ ਦਿੱਤੀ ਹੋਵੇ ਤੇ ਤੁਸੀਂ ਆਵਰਤਕਾਲ ਕੱਢ ਸਕਦੇ ਹੋ, ਤੇ ਜੇ ਤੁਹਾਨੂੰ ਆਵਰਤਕਾਲ ਦਿੱਤਾ ਹੋਵੇ ਤੇ ਤੁਸੀਂ ਆਵਰਤੀ ਕੱਢ ਸਕਦੇ ਹੋ। ਠੀਕ ਹੈ ਬੱਚਿਓ। ਸੋ ਇਹ ਸੀ ਪਿਆਰੇ ਵਿਦਿਆਰਥੀਓ ਤੁਹਾਡੇ ਅਭਿਆਸ ਨੰਬਰ ਜਿਹੜਾ, ਸੌਰੀ, ਤੁਹਾਡਾ ਅਧਿਆਇ ਨੰਬਰ 10 ਹੈ ਧੁਨੀ, ਉਹਦੇ ਪਾਠ ਦੇ ਅੰਦਰਲੇ ਜਿਹੜੇ ਪੇਜ ਨੰਬਰ, ਪੰਨਾ ਨੰਬਰ 129, 130 ਅਤੇ 131 ਉੱਤੇ ਜਿਹੜੇ ਸਵਾਲ ਆਏ ਸੀ, ਉਹਨਾਂ ਦੇ ਅਸੀਂ ਉੱਤਰ ਤੁਹਾਡੇ ਲਈ ਤਿਆਰ ਕੀਤੇ। ਤੇ ਤੁਸੀਂ ਇਸੇ ਤਰ੍ਹਾਂ ਨੇਮ ਨਾਲ, ਉਤਸ਼ਾਹ ਨਾਲ, ਅਨੁਸ਼ਾਸਨ ਨਾਲ ਆਪਣੀ ਪੜ੍ਹਾਈ ਕਰੀ ਚਲੋ ਤੇ ਅਗਲੇ ਵੀਡੀਓ ਤੱਕ ਲਈ ਰੱਬ ਰਾਖਾ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।